ਇੰਡੀਆ ਦਾ ਜਹਾਜ਼ 787 ਏ ਡ੍ਰੀਮ ਲਾਈਨਰ ਅਹਿਮਦਾਬਾਦ ਏਅਰਪੋਰਟ ਤੇ ਹਾਦਸਾਗ੍ਰਸਤ ਹੋ ਗਿਆ। ਉਡਾਣ ਤੋਂ 2 ਮਿੰਟ ਬਾਅਦ ਹੀ ਰਿਹਾਇਸ਼ੀ ਹਲਕੇ ਵਿੱਚ ਡਿੱਗਿਆ। ਇਸ ਵਿੱਚ ਕੁੱਲ 242 ਯਾਤਰੀ ਸ਼ਾਮਲ ਸਨ। ਰਾਜਾ ਰਘੂਵੰਸ਼ ਮਰਡਰ ਕੇਸ ਦੇ ਮਾਮਲੇ ਵਿੱਚ ਸੋਨਮ ਦੇ ਭਰਾ ਨੇ ਕਿਹਾ ਕਿ ਉਸ ਦੀ ਭੈਣ 100% ਮਰਡਰ ਕੇਸ ਵਿੱਚ ਸ਼ਾਮਲ ਸੀ, ਇਸ ਲਈ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਪੰਜਾਬ ਵਿੱਚ ਗਰਮ ਲੂ ਚੱਲ ਰਹੀ ਹੈ ਤੇ ਇੱਥੇ ਬਠਿੰਡੇ ਦਾ ਤਾਪਮਾਨ 47.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਤੇ ਏਸੀ ਅਤੇ ਟਿਊਬਵੈੱਲਾਂ ਲਈ ਬਿਜਲੀ ਦੀ ਖਪਤ ਦੀ ਮੰਗ ਵੱਧਦੀ ਜਾ ਰਹੀ ਹੈ। ਗੁਰਦਾਸ ਮਾਨ ਦੇ ਭਰਾ ਗੁਰਪਤਵੰਤ ਮਾਨ ਦੀ ਮੌਤ ਹੋ ਗਈ ਹੈ। ਕਿਸਾਨਾਂ ਦੇ ਖਾਤੇ ਵਿੱਚ 20ਵੀਂ ਕਿਸ਼ਤ 20 ਜੂਨ ਤੱਕ ਆ ਜਾਵੇਗੀ। ਕਿਸਾਨਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੈਂਕ ਖਾਤਿਆਂ ਦਾ KYC ਕਰਵਾ ਲੈਣ। ਇਜ਼ਰਾਈਲ ਨੇ ਗਾਜ਼ਾ ਵਿੱਚ ਹਵਾਈ ਹਮਲਾ ਕੀਤਾ, ਜਿਸ ਨਾਲ 60 ਲੋਕਾਂ ਦੀ ਮੌਤ ਹੋ ਗਈ ਤੇ ਹਮਾਸ ਦੇ 12 ਫਾਈਟਰ ਵੀ ਮਾਰੇ ਗਏ। ਈਰਾਨ ਤੇ ਅਮਰੀਕਾ ਦੇ ਵਿਚਕਾਰ ਗੱਲਬਾਤ ਪੰਜਵੇਂ ਰਾਊਂਡ ਦੀ ਸ਼ੁਰੂ ਹੋਵੇਗੀ। ਜੇਕਰ ਈਰਾਨ ਨੇ ਕਿਹਾ ਕਿ ਇਹ ਗੱਲਬਾਤ ਸਿਰੇ ਨਾ ਚੜ੍ਹੀ ਤਾਂ ਉਹ ਅਮਰੀਕਾ ਦੇ ਏਅਰਬੇਸ ਤੇ ਫੌਜੀ ਟਿਕਾਣੇ ਤੇ ਹਮਲਾ ਕਰੇਗਾ। ਸਾਊਥ ਅਫਰੀਕਾ ਵਿੱਚ ਇੱਕ ਸਕੂਲ ਦੀ ਬੱਸ ਹੜ੍ਹ ਦੀ ਲਪੇਟ ਵਿੱਚ ਆ ਗਈ, ਜਿਸ ਵਿੱਚ 49 ਲੋਕ ਮਾਰੇ ਗਏ। ਅਮਰੀਕਾ ਸਰਕਾਰ ਨੇ ਅਸੀਮ ਮੁਨੀਰ ਨੂੰ ਅਮਰੀਕਾ ਲਈ ਸੱਦਾ